ਉੱਪਰੋਂ ਪ੍ਰਸ਼ਾਸਨ ਵੱਲੋਂ ਅਲਰਟ ਆਇਆ ਸੀ ਕਿ ਜਦੋਂ ਵੀ ਏਅਰ ਸਟ੍ਰਾਈਕ ਦਾ ਥੋੜ੍ਹੀ ਸੈਂਸਿਟੀਵਿਟੀ ਹੁੰਦੀ ਹੈ ਤੇ ਸਾਇਰਨ ਵਜਾਇਆ ਜਾਂਦਾ ਹੈ। ਸਾਇਰਨ ਦਾ ਇੱਕ ਮਤਲਬ ਇਹ ਵੀ ਹੈ ਕਿ ਜਦੋਂ ਸਾਇਰਨ ਚੱਲਦਾ ਤੇ that means ਕਿ ਉਸ ਵੇਲੇ ਥੋੜ੍ਹੀ ਵਲਨਰੇਬਿਲਿਟੀ ਜ਼ਿਆਦਾ ਹੈ ਏਅਰ ਸਟ੍ਰਾਈਕ ਦੀ, ਤੇ ਲੋਕਾਂ ਨੂੰ ਅਲਰਟ ਕੀਤਾ ਜਾਂਦਾ ਕਿ ਤੁਸੀਂ ਵੱਧ ਤੋਂ ਵੱਧ ਅੰਦਰ ਵੀ ਜਾਓ, ਬਾਹਰ ਦੀ ਮੂਵਮੈਂਟ ਘਟਾ ਦਿਓ, ਸ਼ੈਲਟਰ 'ਚ ਰਹੋ, ਤਾਂ ਕਿ ਜੇ ਕਿਸੇ ਸੂਰਤ ਵਿੱਚ ਵੀ ਏਅਰ ਸਟ੍ਰਾਈਕ ਜਾਂ ਕਿਸੇ ਡਰੋਨ ਐਕਟੀਵਿਟੀ ਨੂੰ ਨਿਊਟਰਲਾਈਜ਼ ਕੀਤਾ ਜਾਂਦਾ ਤਾਂ ਉਹਦੇ ਕੋਈ ਬਾਹਰ ਤੇ ਦੂਸਰੇ ਨਾਲ ਕੋਈ ਨੁਕਸਾਨ ਨਾ ਹੋਵੇ। ਉਸ ਟਾਈਮ ਥੋੜ੍ਹਾ ਜ਼ਿਆਦਾ ਸੈਂਸਿਟੀਵਿਟੀ ਰੱਖਣ ਦੀ ਲੋੜ ਹੈ। ਦੁਕਾਨਾਂ ਬੰਦ ਕਰਨ ਬਾਰੇ ਕੋਈ ਇਸ ਤਰ੍ਹਾਂ ਨਹੀਂ। ਹਾਂ, ਇੰਨਾ ਜ਼ਰੂਰ ਹੈ ਸਾਰੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਆਪਣੀ ਸੇਫਟੀ ਲਈ, ਆਪਣੇ ਆਲੇ ਦੁਆਲੇ ਦੀ ਸੇਫਟੀ ਲਈ ਕਿ ਉਸ ਵੇਲੇ ਸ਼ੈਲਟਰ ਦੇ ਵਿੱਚ ਰਹਿਣ। ਜਿਸ ਤਰ੍ਹਾਂ ਦੁਕਾਨਾਂ ਵਾਲੇ ਨੇ ਦੁਕਾਨ ਦੇ ਅੰਦਰ ਰਹਿਣ, ਜਿਹੜੇ ਪਬਲਿਕ ਬਾਹਰ ਸਕੂਟਰਾਂ ਮੋਟਰਸਾਈਕਲਾਂ 'ਤੇ ਜਾ ਰਹੀ ਹੈ ਤੇ ਉਹ ਉਸ ਵੇਲੇ ਫੋਰ the time being ਆਪਣਾ ਥੋੜ੍ਹਾ ਸ਼ੈਲਟਰ ਦੇ ਵਿੱਚ ਹੋ ਜਾਣ। ਜੋ ਲੰਬਾ ਸਾਇਰਨ ਚੱਲਦਾ ਹੈ that means ਕਿ ਤੁਸੀਂ ਉਸ ਵੇਲੇ ਅਲਰਟ ਹੋ ਜਾਓ ਤੇ ਬਾਅਦ ਵਿੱਚ ਜਦੋਂ ਅਲਰਟ ਖਤਮ ਹੋਵੇਗਾ ਤੇ ਇੱਕ ਛੋਟਾ ਸਾਇਰਨ ਵੀ ਵਜਾਇਆ ਜਾਏਗਾ। ਉੱਪਰੋਂ ਗਾਈਡਲਾਈਨ ਆਏਗੀ ਵੀ ਕਈ ਡਿਸਟ੍ਰਿਕਟ ਦੇ ਵਿੱਚ ਕੱਲ੍ਹ ਜਲਦੀ ਹੋ ਗਿਆ, ਜਿਸ ਤਰ੍ਹਾਂ ਆਪਣੇ ਵੀ ਕੱਲ੍ਹ ਅੱਠ ਵਜੇ ਤੋਂ ਹੋ ਗਿਆ। ਇਹ ਟਾਈਮ ਮੌਸਮ ਦੇ ਮੁਤਾਬਕ ਜਾਂ ਫਿਰ ਜੋ ਗਾਈਡਲਾਈਨ ਆਉਣਗੀਆਂ ਇੰਸਟਰਕਸ਼ਨ ਦੇ ਮੁਤਾਬਕ ਉਹ ਵਾਧਾ ਘਾਟਾ ਹੋ ਸਕਦਾ ਜੀ। ਇੱਕ ਸਾਇਰਨ ਜਿਹੜਾ ਲੰਬੀ ਚੱਲੇਗਾ ਜੀ, ਪੰਜ ਮਿੰਟ ਦਸ ਮਿੰਟ ਲਈ ਕਾਫੀ ਤੁਸੀਂ ਮਹਿਸੂਸ ਕਰੋਗੇ। ਜਿਸ ਵੇਲੇ ਇੱਥੇ ਫਾਇਰ ਸਟੇਸ਼ਨ 'ਤੇ ਚੱਲਦੇ ਨੇ, ਪੁਲਿਸ ਸਟੇਸ਼ਨ ਸਿਟੀ 'ਚ ਵੀ ਲੱਗਾ ਹੈ ਤੇ ਸਾਈਮਲਟੇਨੀਅਸਲੀ ਚੱਲਦੇ ਨੇ ਜਦੋਂ ਪਿੱਛੋਂ ਆਰਡਰ ਆਉਂਦਾ, ਤੇ that means ਕਿ ਉਸ ਵੇਲੇ ਥੋੜ੍ਹਾ ਅਲਰਟ ਹੋਣ ਦੀ ਜ਼ਰੂਰਤ ਹੈ। ਲਗਾਤਾਰ ਤੇ ਦਸ ਮਿੰਟ ਲਈ ਚੱਲੇਗਾ, ਪੰਦਰਾਂ ਮਿੰਟ ਦੇ ਲਈ ਇਹ ਚੱਲ ਸਕਦਾ। ਫਿਰ ਉਸ ਤੋਂ ਬਾਅਦ ਵਿੱਚ ਜਦੋਂ ਸਿਚੁਏਸ਼ਨ ਡਿਫਿਊਜ਼ ਹੋ ਜਾਂਦੀ ਹੈ, ਜਦੋਂ ਅਲਰਟ ਦਾ ਖਤਰਾ ਥੋੜ੍ਹਾ ਘੱਟ ਜਾਂਦਾ, ਫਿਰ ਉਦੋਂ ਇੱਕ ਮਿੰਟ ਲਈ ਉਹ ਚੱਲੇਗਾ। That means ਕਿ ਤੁਸੀਂ ਹੁਣ ਥੋੜ੍ਹਾ ਮੂਵਮੈਂਟ ਕਰ ਸਕਦੇ ਹੋ, ਬਟ ਫਿਰ ਵੀ ਜਿਸ ਤਰੀਕੇ ਦੀ ਸਿਚੁਏਸ਼ਨ ਬਣੀ ਹੈ ਕਿ ਬਹੁਤਾ ਜ਼ਿਆਦਾ ਤੁਹਾਨੂੰ ਜ਼ਰੂਰੀ ਹੈ ਫਿਰ ਹੀ ਘਰਾਂ 'ਚੋਂ ਬਾਹਰ ਨਿਕਲੋ, ਇੱਕ ਜਗ੍ਹਾ ਗਰੁੱਪ ਬਣਾ ਕੇ ਨਾ ਖਲੋਵੋ। ਤੇ ਬਾਕੀ ਮੈਂ ਤੇ ਆਹ ਮੀਡੀਆ ਦੇ ਥਰੂ ਵੀ ਅਪੀਲ ਕਰਨਾ ਚਾਹਾਂਗਾ ਕਿ ਲੋਕਾਂ ਨੂੰ ਕਿ ਇਸ ਤਰੀਕੇ ਦੇ ਮਾਹੌਲ ਦੇ ਵਿੱਚ ਜਦੋਂ ਤੱਕ ਬਹੁਤਾ ਜ਼ਰੂਰੀ ਨਾ ਹੋਵੇ ਤੇ ਓਨਾ ਚਿਰ ਆਪਣੀ ਘਰਾਂ ਤੋਂ ਮੂਵਮੈਂਟ ਥੋੜ੍ਹੀ ਅਵਾਇਡ ਹੀ ਕੀਤੀ ਜਾਵੇ। ਰਾਤ ਨੂੰ ਤੇ ਬਲੈਕ ਆਊਟ ਦੇ ਵਿੱਚ ਤੇ ਟੋਟਲੀ ਹੈਗਾ ਜੀ ਘਰਾਂ ਦੇ ਅੰਦਰ ਰਹੋ, ਕਿਉਂਕਿ ਉਦੋਂ ਥੋੜ੍ਹੀ ਲਾਈਟ ਸੈਂਸਿਟੀਵਿਟੀ ਵੱਧ ਜਾਂਦੀ ਹੈ ਤੇ ਖਤਰਾ ਜ਼ਿਆਦਾ ਹੋ ਜਾਂਦਾ। ਸੋਸ਼ਲ ਮੀਡੀਆ ਥੋੜ੍ਹਾ ਨਾ ਇਸ ਵੇਲੇ ਸਿਚੁਏਸ਼ਨ ਇਸ ਤਰੀਕੇ ਦੀ ਆਪਣੀ ਜ਼ਿੰਮੇਵਾਰੀ ਥੋੜ੍ਹੀ ਆਪਣੀ ਵੀ ਸਮਝਣ ਕਿ ਲੋਕਾਂ ਨੂੰ ਵੀ ਇਹ ਹੈ ਕਿ ਥੋੜ੍ਹੀ ਸੋਸ਼ਲ ਮੀਡੀਆ 'ਤੇ ਜਿਹੜੀ ਨਿਊਜ਼ ਚੱਲਦੀ ਹੈ ਕੋਈ ਵਧਾ ਚੜ੍ਹਾ ਕੇ ਵੀ ਕਿਤੇ ਕੋਈ ਰੱਖ ਦਿੱਤੀ ਜਾਂਦੀ ਹੈ, ਜਾਂ ਲੋਕਲ ਕੋਈ ਆਪਣਾ ਜਿਹੜਾ ਹਾਫ ਕੁੱਕ ਸਟੋਰੀ ਪਾ ਦਿੰਦਾ ਕਿ ਬਈ ਉੱਥੇ ਇਹ ਹੋ ਗਿਆ ਹੋ ਗਿਆ, ਨਾ ਕਿ ਇਹਨੂੰ ਵੈਰੀਫਾਈ ਕੀਤਾ ਹੋਇਆ, ਤੇ ਇਸ ਨੂੰ ਅਫਵਾਹ ਨੂੰ ਜਦੋਂ ਫੈਲਾਇਆ ਜਾਂਦਾ ਤੇ ਲੋਕਾਂ 'ਚ ਪੈਨਿਕ ਕ੍ਰੀਏਟ ਹੁੰਦੀ ਹੈ। ਇਹ ਵੇਲਾ ਪੈਨਿਕ ਕ੍ਰੀਏਟ ਕਰਨ ਦਾ ਨਹੀਂ, ਇਹ ਸਾਰਾ ਰਲ ਮਿਲ ਕੇ ਮਜ਼ਬੂਤ ਹੋਣ ਦਾ। ਤੇ ਪੰਜਾਬ ਦੇ ਆਪਣੇ ਜਿਹੜੇ ਸਾਡੀ ਜਨਤਾ ਹੈ ਪੰਜਾਬ ਦੀ, ਉਸ ਤਰ੍ਹਾਂ ਫਿਜ਼ੀਕਲੀ ਮੈਂਟਲੀ ਬਹੁਤ ਜ਼ਿਆਦਾ ਮਜ਼ਬੂਤ ਨੇ ਤੇ ਇਹਦੇ ਵਿੱਚ ਕੋਈ ਦੋ ਰਾਏ ਦੀ ਗੱਲ ਨਹੀਂ। ਹਾਂ, ਇਸ ਵੇਲੇ ਇਹ ਹੈ ਕਿ ਟਾਈਮ ਹੈ ਕਿ ਅਫਵਾਹਾਂ ਤੋਂ ਬਚਿਆ ਜਾਵੇ ਤੇ ਜਿਹੜੇ ਤੁਹਾਡੀ ਵੀ ਮੀਡੀਆ ਪਰਸਨ ਨੂੰ ਵੀ ਮੇਰੀ ਅਪੀਲ ਹੈ ਕਿ ਖਬਰ ਦੀ ਅਥੈਂਟਿਸਿਟੀ ਦੇਖ ਕੇ, ਅਥੈਂਟਿਕ ਖਬਰ ਤੇ ਜਿਹੜੀ ਪਬਲਿਕ ਦੇ ਵਿੱਚ ਪੈਨਿਕ ਕ੍ਰੀਏਟ ਨਾ ਕਰਦੀ ਹੋਵੇ, ਇਸ ਤਰੀਕੇ ਦੀ ਹੀ ਖਬਰ, ਜਿੰਨੀ ਕੁ ਲੋਕਾਂ ਨੂੰ ਜਾਣਨ ਦੀ ਲੋੜ ਹੋ ਸਕਦੀ ਹੈ ਇਸ ਕ੍ਰਾਈਸਿਸ ਦੇ ਟਾਈਮ ਵਿੱਚ, ਉਨੀ ਹੀ ਖਬਰ ਅੱਗੇ ਪੇਸ਼ ਕੀਤੀ ਜਾਵੇ। ਆਰਮੀ ਨੇ ਤਾਂ ਅੱਗੇ ਫਰੰਟ ਸਾਂਭਣਾ ਜੀ, ਅਸੀਂ ਸਿਵਲ ਅਫੇਅਰ ਜਿਹੜੇ ਇਸ ਟਾਈਮ ਸਾਡੀਆਂ ਡਿਊਟੀਆਂ ਥੋੜ੍ਹੀਆਂ ਜ਼ਿਆਦਾ ਵੱਧ ਜਾਂਦੀਆਂ, ਜਿਸ ਤਰ੍ਹਾਂ ਤੁਸੀਂ ਦੱਸੇ ਕਿ ਸਾਇਰਨ ਵੱਜ ਗਿਆ ਜਾਂ ਦੂਸਰਾ ਹੋ ਗਿਆ, ਤੇ ਉਸ ਟਾਈਮ 'ਤੇ ਅਸੀਂ ਪਬਲਿਕ ਨੂੰ ਅਵੇਅਰ ਕਰਨਾ, ਪਬਲਿਕ 'ਤੇ ਕੌਨਫੀਡੈਂਸ ਥੋੜ੍ਹਾ ਬਹਾਲ ਰੱਖਣਾ ਜੀ। ਤੇ ਬਾਕੀ ਕਿਸੇ ਵੀ ਤਰੀਕੇ ਦੀ ਕੋਈ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਜਿਸ ਤਰ੍ਹਾਂ ਮੈਂ ਬੈਕ ਆਊਟ ਹੋ ਜਾਂਦਾ ਚੀਜ਼ਾਂ ਦਾ, ਉਹਨਾਂ ਨੂੰ ਇਹਦਾ ਕੋਈ ਫਾਇਦਾ ਚੁੱਕਣ ਦੀ ਨਹੀਂ ਦੇਣਾ।